ਅਮਰੀਕਾ ਤੋਂ ਬੰਦਿਆਂ ਦਾ ਭਰ ਕੇ ਜਹਾਜ਼ ਉੱਡਿਆ ਤੇ ਪੰਜਾਬ ਤੇ ਪੂਰੇ ਇੰਡੀਆ ਦੇ ਮੀਡੀਏ ਨੂੰ ਚਾਅ ਚੜ੍ਹ ਗਿਆ ਵੀ ਸਾਡੇ ਵਾਸਤੇ ਮਿਰਚ ਮਸਾਲਾ ਆਉਣ ਲੱਗਿਆ ਆ, ਅਸੀਂ ਵੀਡੀਓ ਬਣਾ ਬਣਾ ਕੇ ਪਾਵਾਂਗੇ ਤੇ ਵਿਊ ਲਵਾਂਗੇ। ਹੁਣ ਪੰਜਾਬ ਦੀਆਂ ਤਾਂ ਵੀਡੀਓ ਭਾਈ ਆ ਗਈਆਂ ਨੇ, ਦੂਸਰੀਆਂ ਸਟੇਟਾਂ ਦੀਆਂ ਵੀਡੀਓ ਕਿੱਥੇ ਆ? ਦੂਸਰੇ ਸਟੇਟਾਂ ਦੀਆਂ ਕਾਹਤੋਂ ਨਹੀਂ ਵੀਡੀਓ ਆ ਰਹੀਆਂ? ਕਿਉਂਕਿ ਇਸ ਜਹਾਜ਼ ਦੇ ਵਿੱਚ ਗੁਜਰਾਤੀ ਵੀ ਸੀਗੇ, ਪੰਜਾਬ ਦੇ ਵੱਖ-ਵੱਖ ਸਟੇਟਾਂ ਦੇ ਲੋਕ ਵੀ ਸੀਗੇ। ਆਪਣੇ ਪੰਜਾਬ ਵਾਲੇ ਤਾਂ ਫਿਰ ਵੀ 35, 40, 50 ਲੱਖ ਰੁਪਈਆ ਲਾ ਕੇ ਜਾਂਦੇ ਨੇ। ਜਿਹੜੇ ਗੁਜਰਾਤ ਦੇ ਲੋਕ ਨੇ, ਉਹ 60-60 ਲੱਖ ਤੋਂ ਸ਼ੁਰੂ ਹੁੰਦੀ ਹੈ ਸਿੰਗਲ ਬੰਦੇ ਦੀ ਉੱਥੋਂ ਜਿਹੜੀ ਗੇਮ ਆ, ਤੇ ਲਾਉਂਦੇ ਗੁਜਰਾਤੀ ਵੀ ਡੰਕੀ ਆ। ਗੁਜਰਾਤੀ ਕਰੋੜ, ਸਵਾ ਸਵਾ ਕਰੋੜ ਰੁਪਈਆ ਆਪਣੇ ਪੂਰੇ ਪਰਿਵਾਰ ਦਾ ਦਿੰਦੇ ਨੇ, ਹਸਬੈਂਡ, ਵਾਈਫ, ਦੋ ਬੱਚੇ। ਬਹੁਤ ਸਾਰੇ ਏਜੰਟ ਮੇਰੇ ਦੋਸਤ ਨੇ, ਉਹਨਾਂ ਨੇ ਦੱਸਿਆ ਕਿ ਪਿਛਲੇ ਦਿਨਾਂ ਜਦੋਂ ਅਮਰੀਕਾ ਦੀ ਗੇਮ ਬਹੁਤ ਚੱਲ ਰਹੀ ਸੀ, ਉਦੋਂ ਉਹਨਾਂ ਨੇ ਕੰਮ ਗੁਜਰਾਤ ਵਾਲੇ ਏਰੀਏ ਦੇ ਵਿੱਚ ਕੀਤਾ। ਉਹ ਕਹਿੰਦੇ ਪੰਜਾਬ ਦੇ ਵਿੱਚ ਤਾਂ ਲੱਖਾਂ ਰੁਪਈਏ ਮਿਲਦੇ ਆ, ਗੁਜਰਾਤ ਵਾਲੇ ਏਰੀਏ ਦੇ ਵਿੱਚ ਕਰੋੜਾਂ ਰੁਪਈਏ ਮਿਲਦੇ ਆ। ਤੇ ਉਹ ਹਰ ਇੱਕ ਨੂੰ ਇਹੀ ਸਲਾਹ ਦੇ ਰਹੇ ਸੀ ਏਜੰਟ ਨੂੰ ਕਿ ਪੰਜਾਬ ਨੂੰ ਛੱਡੋ, ਗੁਜਰਾਤੀਆਂ ਨੂੰ ਫੜ ਫੜ ਕੇ ਚੜ੍ਹਾਓ, ਉਹ ਗੁਜਰਾਤੀ ਜਾਣ ਨੂੰ ਕਾਹਲੇ ਨੇ, ਕਰੋੜਾਂ ਰੁਪਈਆ ਲਈ ਫਿਰਦੇ ਨੇ। ਕਿਸੇ ਗੁਜਰਾਤੀ ਦੀ ਤਾਂ ਵੀਡੀਓ ਆਈ ਨਹੀਂ ਗੀ। ਕੈਨੇਡਾ ਦੀ ਤੁਹਾਨੂੰ ਯਾਦ ਹੋਊਗੀ ਘਟਨਾ ਕਿ ਇੱਕ ਗੁਜਰਾਤੀ ਪੂਰੇ ਪਰਿਵਾਰ ਦੇ ਨਾਲ ਡੰਕੀ ਲਗਾ ਰਿਹਾ ਸੀ ਅਮਰੀਕਾ ਦੀ ਕੈਨੇਡਾ ਤੋਂ, ਤੇ ਉਹਨੂੰ ਟਰੱਕ ਵਾਲਾ ਰਸਤੇ 'ਚ ਉਤਾਰ ਗਿਆ ਸੀਗਾ, ਖਣੀ ਟੈਕਸੀ ਵਾਲਾ ਉਤਾਰ ਗਿਆ ਸੀਗਾ, ਤੇ ਪੂਰਾ ਪਰਿਵਾਰ ਉਹ ਬਰਫ਼ ਦੇ ਤੂਫਾਨ ਦੇ ਵਿੱਚ ਹੀ ਜੰਮ ਗਿਆ ਸੀਗਾ ਤੇ ਉੱਥੇ ਹੀ ਪੂਰਾ ਹੋ ਗਿਆ ਸੀ। ਉਹ ਖਬਰ ਕਿੰਨੀ ਜਿਹੜੀ ਆ ਵਾਇਰਲ ਹੋਈ ਸੀ। ਇਸ ਕਰਕੇ ਪੰਜਾਬ ਨੂੰ ਟਾਰਗੇਟ ਨਾ ਕੀਤਾ ਜਾਵੇ ਕਿ ਪੰਜਾਬੀ ਡੰਕੀ ਲਗਾ ਕੇ ਗਏ ਸੀ ਤੇ ਪੰਜਾਬੀਆਂ ਨੂੰ ਡਿਪੋਰਟ ਕੀਤਾ ਗਿਆ ਆ। ਇਹ ਕਿਹਾ ਜਾਵੇ ਕਿ ਵੀ ਡੰਕੀ ਦੇ ਵਿੱਚ ਪੂਰੇ ਇੰਡੀਆ ਤੋਂ ਲੋਕ ਸੀ, ਪੰਜਾਬ ਦੇ 20 ਬੰਦੇ ਸੀ, ਇਸ ਸਟੇਟ ਦੇ ਆਹ ਬੰਦੇ ਸੀ। ਹੁਣ ਆਪਣੇ ਮੀਡੀਆ ਵਾਲੇ ਅਦਾਰੇ ਪੰਜਾਬੀ ਦੇ ਵਿੱਚ ਬੰਦਿਆਂ ਦੀਆਂ ਲਿਸਟਾਂ ਬਣਾ ਬਣਾ ਕੇ ਚੜ੍ਹਾ ਰਹੇ ਆ, ਸਤਪਾਲ ਸਿੰਘ, ਜਸਪਾਲ ਸਿੰਘ, ਸਤਨਾਮ ਸਿੰਘ, ਯਾਦਵਿੰਦਰ ਸਿੰਘ, ਇੱਦਾਂ ਲੋਕਾਂ ਦੇ ਨਾਮ ਲਿਖ ਲਿਖ ਕੇ ਉਹ ਪਾ ਰਹੇ ਆ। ਪਿੰਡ ਪਿੰਡ ਜਾ ਰਹੇ ਆ, ਇੰਟਰਵਿਊਆਂ ਲੈ ਰਹੇ ਆ, ਤੁਸੀਂ ਕਿੰਨੇ ਲੱਖ ਰੁਪਈਆ ਲਾ ਕੇ ਗਏ ਸੀ, ਕਿਉਂ ਗਏ ਸੀ, ਕਿਵੇਂ ਗਏ ਸੀ, ਉੱਥੇ ਕਿੱਦਾਂ ਫੜੇ ਗਏ। ਇੰਟਰਵਿਊ ਦੇਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਕਿਹੜਾ ਤੁਹਾਡੀ ਕਿਸੇ ਸਰਕਾਰ ਨੇ ਮਦਦ ਕਰ ਦੇਣੀ ਹੈ ਕਿ ਭਾਜੀ ਤੁਸੀਂ ਆਹ ਲਓ, 50 ਲੱਖ ਰੁਪਈਆ ਲਾ ਕੇ ਗਏ ਸੀਗੇ, ਤੁਹਾਨੂੰ ਭਗਵੰਤ ਮਾਨ ਆ ਕੇ ਆਖੂਗਾ ਵੀ ਆਹ ਲੈ ਕਾਕਾ, 20 ਲੱਖ ਰੁਪਈਏ ਦੀ ਤੇਰੀ ਮਦਦ ਤੇਰੀ ਮੈਂ ਕਰਦਾ ਆ। ਜੇ ਤੁਹਾਡੀ ਜੇਬ ਭਾਰ ਝੱਲਦੀ ਸੀ, ਤੁਸੀਂ ਆਪ 50 ਲੱਖ ਰੁਪਈਆ ਦੇ ਕੇ ਅਮਰੀਕਾ ਨੂੰ ਗਏ ਹੋ, ਕਿਉਂ ਆਪਣਾ ਜਲੂਸ ਤੁਸੀਂ ਕਢਾ ਰਹੇ ਹੋ ਸੋਸ਼ਲ ਮੀਡੀਆ ਦੇ ਉੱਪਰ ਇੰਟਰਵਿਊਆਂ ਦੇ ਕੇ? ਕੱਲ੍ਹ ਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਆ, ਤੁਸੀਂ ਵਿਆਹ ਵੀ ਕਰਵਾਉਣਾ ਆ, ਇਹ ਜਿਹੜੀਆਂ ਵੀਡੀਓ ਆ, ਤੁਹਾਡੀਆਂ ਇੰਟਰਵਿਊਆਂ ਆ, ਇਹ ਸਾਰੀ ਜ਼ਿੰਦਗੀ ਇੰਟਰਨੈਟ ਦੇ ਉੱਪਰ ਪਈਆਂ ਰਹਿਣੀਆਂ ਆ ਤੇ ਲੋਕਾਂ ਨੇ ਤੁਹਾਡੇ ਉੱਤੇ ਹੱਸਿਆ ਕਰਨਾ ਆ। ਹੱਸ ਤਾਂ ਲੋਕ ਹੁਣ ਵੀ ਰਹੇ ਆ, ਲੋਕੀ ਕਿਹੜਾ ਕਮੈਂਟਾਂ ਦੇ ਵਿੱਚ ਤੁਹਾਨੂੰ ਸ਼ਾਬਾਸ਼ੀ ਦੇ ਰਹੇ ਆ, ਲੋਕੀ ਤੁਹਾਡਾ ਮਜ਼ਾਕ ਬਣਾ ਰਹੇ ਆ ਕਿ ਗਏ ਕੀ ਕਰਨ ਸੀ, ਇੰਨੇ ਪੈਸੇ ਲਾ ਕੇ ਇੱਥੇ ਕੰਮ ਖੋਲ੍ਹ ਲੈਂਦੇ। ਕਿਉਂਕਿ ਹਰ ਇੱਕ ਦੀ ਮਜਬੂਰੀ ਹੁੰਦੀ ਆ ਜਾਣਾ, ਤੇ ਹਰ ਇੱਕ ਜਾ ਵੀ ਨਹੀਂ ਸਕਦਾ। ਜਾ ਵੀ ਉਹੀ ਸਕਦਾ ਜਿਹਦੇ ਘਰ ਦੇ, ਜਿਹਦੇ ਮਾਂ ਪਿਓ ਰਿਸਕ ਲੈਂਦੇ ਆ, ਆਪਣੇ ਬੱਚੇ ਤੇ 50 ਲੱਖ ਰੁਪਈਆ ਲਾ ਕੇ ਤੋਰਦੇ ਆ ਵੀ ਜਾ, ਤੂੰ ਕਾਮਯਾਬ ਜ਼ਰੂਰ ਹੋਵੇਂਗਾ। ਕੋਈ ਸੋਚ ਕੇ, ਕੋਈ ਆਸਾਂ ਉਮੀਦਾਂ ਦੇ ਨਾਲ ਜਾਂਦਾ, ਕੋਈ ਆਪਣੀ ਜ਼ਮੀਨ ਵੇਚ ਕੇ ਜਾਂਦਾ, ਜਿਸ ਨੂੰ ਨਹੀਂ ਕੁਛ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਦਿਸਦਾ।
ਕਹਿਣ ਦਾ ਮਤਲਬ ਕਿ ਇਹ ਆ ਕਿ ਭਾਈ ਇੰਟਰਵਿਊਆਂ ਨਾ ਦਿਓ, ਉਹ ਸਦਾ ਲਈ ਇੰਟਰਨੈਟ ਤੇ ਰਹਿਣੀਆਂ ਨੇ। ਇਹ ਨਾ ਹੋਵੇ ਕਿ ਤੁਹਾਡੀ ਕੋਈ ਵੀਡੀਓ ਦਾ ਕੋਈ ਹਾਸੇ ਵਾਲਾ ਮੀਮ ਬਣ ਜਾਵੇ, ਜਿਹੜਾ ਕਿ ਸਾਲਾਂ ਸਾਲਾਂ ਤੱਕ ਇੰਟਰਨੈਟ ਦੇ ਉੱਪਰ ਪਿਆ ਰਵੇ, ਤੇ ਤੁਹਾਨੂੰ ਇਸ ਗੱਲ ਦਾ ਅਫਸੋਸ ਹੋਵੇ ਕਿ ਨਹੀਂ ਯਾਰ, ਮੈਨੂੰ ਆਹ ਗਲਤੀ ਨਹੀਂ ਸੀ ਕਰਨੀ ਚਾਹੀਦੀ, ਮੈਂ ਆਹ ਗਲਤੀ ਕਰ ਗਿਆ, ਮੈਂ ਉਦੋਂ ਇੰਟਰਵਿਊ ਦੇ ਗਿਆ। ਮੀਮ ਦਾ ਮਤਲਬ ਹੁਣ ਇਹ ਆ, ਜਿੱਦਾਂ ਆਪਾਂ ਕਈ ਕਮੇਡੀ ਵੀਡੀਓ ਦੇਖਦੇ ਆ ਤੇ ਦੇਖਦੇ ਨਹੀਂ ਕਿ ਨਾਨਾ ਪਾਟੇਕਰ ਨੇ ਹੱਥ ਦੇ ਵਿੱਚ ਚਾਹ ਫੜੀ, ਜਦੋਂ ਮੂੰਹ ਦੇ ਵਿੱਚ ਪਾਉਂਦਾ ਤੇ ਜਦੋਂ ਹਾਸੇ ਵਾਲੀ ਗੱਲ ਆਉਂਦੀ, ਇੱਕਦਮ ਉਹ ਮੂੰਹ 'ਚੋਂ ਬਾਹਰ ਆਉਂਦੀ ਹੈ ਵੀ ਹੱਸ ਪੈਂਦਾ ਆ। ਤੇ ਉਹ ਉਦਾਂ ਦਾ ਮੀਮ ਆ ਜਿਹੜਾ ਕਿ ਸਦਾ ਲਈ, ਇਹ ਨਾ ਹੋਵੇ ਤੁਸੀਂ ਲਫ਼ਜ਼ ਉਦਾਂ ਦਾ ਬੋਲਦੇ ਹੋ ਤੇ ਕਿਸੇ ਹਾਸੇ ਵਾਲੀ ਵੀਡੀਓ ਦੇ ਵਿੱਚ ਤੁਹਾਡਾ ਲਫ਼ਜ਼ ਜੁੜ ਜਾਵੇ। ਹੁਣ ਵੀਡੀਓ ਬਹੁਤ ਘੁੰਮ ਰਹੀ ਹੈ ਕੱਲ੍ਹ ਪਰਸੋਂ ਦੀ ਵੀ ਲੜਕੀ ਮੁਸਕਾਨ ਦੀ, ਜਿਹੜੀ ਜਗਰਾਉਂ ਏਰੀਏ ਦੀ ਆ। ਉਹ ਕਹਿੰਦੀ ਕਿ ਮੇਰੇ ਕੋਲ ਵੀਜ਼ਾ ਸੀਗਾ ਯੂਕੇ ਦਾ ਤੇ ਮੈਨੂੰ ਕੈਲੀਫੋਰਨੀਆ ਪੁਲਿਸ ਨੇ ਫੜ ਕੇ ਮੈਨੂੰ ਡਿਪੋਰਟ ਕਰਤਾ। ਹੁਣ ਉਹਦੇ ਕਮੈਂਟ ਤੁਸੀਂ ਜੇ ਪੜ੍ਹੋਗੇ, ਕਮੈਂਟਾਂ ਦੇ ਵਿੱਚ ਹਰ ਇੱਕ ਇਹੀ ਕਹਿ ਰਿਹਾ ਆ ਕਿ ਵੀਜ਼ਾ ਤੇਰੇ ਕੋਲ ਯੂਕੇ ਦਾ, ਫਿਰਦੀ ਤੈਂ ਅਮਰੀਕਾ ਆ, ਤੈਨੂੰ ਉਹਨਾਂ ਦੀ ਪੁਲਿਸ ਨੇ ਫੜ ਕੇ ਡਿਪੋਰਟ ਕਰਨਾ ਹੀ ਆ, ਜੋ ਤੇਰੇ ਕੋਲ ਵੀਜ਼ਾ ਵੀ ਹੈ ਨਹੀਂ। ਤੇਰੇ ਕੋਲ ਵੀਜ਼ਾ ਯੂਕੇ ਦਾ ਆ, ਨਾ ਕਿ ਕੈਲੀਫੋਰਨੀਆ ਦਾ, ਅਮਰੀਕਾ ਦਾ ਵੀਜ਼ਾ ਆ। ਜਦੋਂ ਕਿਸੇ ਮੁਲਕ ਦਾ ਵੀਜ਼ਾ ਹੋਵੇ, ਉਹਨਾਂ ਦਾ ਦਿਮਾਗ ਖਰਾਬ ਆ ਕਿ ਉਹ ਫੜ ਕੇ ਡਿਪੋਰਟ ਕਰਨਗੇ? ਇਸ ਕਰਕੇ ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਯੂਕੇ ਤੋਂ ਅਮਰੀਕਾ ਦੀ ਡੰਕੀ ਲਗਾਉਣੀ ਸਭ ਤੋਂ ਜ਼ਿਆਦਾ ਆਸਾਨ ਆ, ਕਿਉਂਕਿ ਜਿਹੜੇ ਸਟੂਡੈਂਟ ਨੇ, ਬਹੁਤ ਸਾਰੇ ਸਟੂਡੈਂਟ ਯੂਕੇ ਤੋਂ ਅਮਰੀਕਾ ਗਏ ਨੇ, ਇੱਕ BR card ਬਣ ਜਾਂਦਾ ਹੁੰਦਾ ਆ, ਉਹ ਕਾਰਡ ਬਣਾ ਕੇ ਮੈਕਸੀਕੋ ਤੱਕ ਦੀ ਐਂਟਰੀ ਈਜ਼ੀਲੀ ਮਿਲ ਜਾਂਦੀ ਆ। ਔਨ ਅਰਾਈਵਲ ਮੈਕਸੀਕੋ the visa ਮਿਲ ਜਾਂਦਾ ਜਾਂ ਕਈ ਆਨਲਾਈਨ ਵੀ ਵੀਜ਼ਾ ਕੱਢ ਲੈਂਦੇ ਨੇ। ਸਿਰਫ ਟਿਕਟਾਂ ਲੱਗਦੀਆਂ ਨੇ ਤੇ ਉੱਥੇ ਥੋੜ੍ਹੇ ਜਿਹੇ ਡਾਲਰ ਦੇ ਕੇ ਏਜੰਟਾਂ ਨੂੰ ਇਹ ਬਾਰਡਰ ਪਾਰ ਕਰ ਲੈਂਦੇ ਨੇ। ਪਹਿਲਾਂ ਬਹੁਤ ਸਾਰੇ ਸਟੂਡੈਂਟ ਯੂਕੇ ਤੋਂ ਗਏ ਵੀ ਨੇ। ਹੁਣ ਗਏ ਕਿਉਂ ਨੇ? ਕਿ ਯੂਕੇ ਦੇ ਵਿੱਚ ਕੰਮ ਨਹੀਂ ਮਿਲਦਾ, ਉਹਨਾਂ ਨੇ ਸੋਚਿਆ ਵੀ ਚਲੋ ਗਾਹਾਂ ਆਪਾਂ ਅਮਰੀਕਾ ਨੂੰ ਨਿਕਲ ਜਾਂਦੇ ਹਾਂ। ਹੁਣ ਮੀਡੀਆ ਦੇ ਵਿੱਚ ਆ ਆ ਕੇ ਇਹ ਕਹਿਣਾ ਕਿ ਮੇਰੇ ਕੋਲ ਤਾਂ ਜੀ ਯੂਕੇ ਦਾ ਵੀਜ਼ਾ ਸੀਗਾ, ਮੈਨੂੰ ਤਾਂ ਧੱਕੇ ਦੇ ਨਾਲ, ਅਸੀਂ ਤਾਂ ਘੁੰਮਣ ਗਏ ਸੀਗੇ ਤੇ ਮੈਨੂੰ ਫੜ ਕੇ ਉੱਥੋਂ ਅਮਰੀਕਾ ਦੇ ਕੈਲੀਫੋਰਨੀਆ ਦੀ ਪੁਲਿਸ ਨੇ ਡਿਪੋਰਟ ਕਰਤਾ। ਵੀਜ਼ਾ ਤੇਰੇ ਕੋਲ ਯੂਕੇ ਦਾ ਸੀ, ਨਾ ਕਿ ਕੈਲੀਫੋਰਨੀਆ ਦਾ। ਹੁਣ ਜਲੂਸ ਤੇਰਾ ਨਿਕਲ ਰਿਹਾ, ਲੋਕੀ ਕਮੈਂਟਾਂ ਦੇ ਵਿੱਚ ਗਾਲਾਂ ਗਾਲੀ ਗਲੋਚ ਕਰ ਰਹੇ ਆ। ਕੱਲ੍ਹ ਨੂੰ ਇਸ ਲੜਕੀ ਦਾ ਵਿਆਹ ਵੀ ਹੋਣਾ ਆ, ਕਿਸੇ ਦੀ ਇਹ ਧੀ ਆ ਤੇ ਕਿਸੇ ਦੀ ਭੈਣ ਆ। ਆਉਣਾ ਨਹੀਂ ਸੀ ਚਾਹੀਦਾ ਮੀਡੀਆ ਦੇ ਵਿੱਚ। ਹਜੇ 1800 ਲੋਕਾਂ ਦੀ ਹੋਰ ਜਿਹੜੀ ਕਿ ਲਿਸਟ ਤਿਆਰ ਆ, ਯਾਨੀ ਕਿ 1800 ਲੋਕ ਜਿਹੜੇ ਆ ਉਹ ਹੋਰ ਆਉਣਗੇ ਇੰਡੀਆ ਦੇ ਵਿੱਚ। ਇਹ ਨਹੀਂ ਪਤਾ ਵੀ ਕਦੋਂ ਜਹਾਜ਼ ਭਰ ਕੇ ਕਿਹੜੇ ਏਅਰਪੋਰਟ ਤੇ ਉਤਰੇਗਾ। ਜੇਕਰ ਤੁਹਾਡਾ ਕੋਈ ਵੀ ਰਿਸ਼ਤੇਦਾਰ ਆ ਰਿਹਾ ਤੇ ਭਾਈ ਕੈਮਰੇ ਸਾਹਮਣੇ ਨਾ ਆਇਓ, ਨਾ ਇੰਟਰਵਿਊ ਦਿਓ। ਤੁਸੀਂ ਆਪਣਾ ਜਲੂਸ ਆਪ ਕੱਢੋਗੇ, ਕਿਸੇ ਨੇ ਤੁਹਾਡੀ ਮਦਦ ਨਹੀਂ ਕਰਨੀ, ਲੋਕੀ ਹੱਸਣਗੇ, ਤੁਹਾਡਾ ਮਜ਼ਾਕ ਉਡਾਉਣਗੇ। ਹੋ ਸਕਦਾ ਆ ਤੁਹਾਡੇ ਵਾਸਤੇ ਕੋਈ ਵਧੀਆ ਰਸਤਾ ਲਿਖਿਆ ਹੋਵੇ, ਤੁਸੀਂ ਇੰਨਾ ਸਕਸੈਸਫੁਲ ਹੋਣਾ ਹੋਵੇ ਕਿ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਨਾਮ ਹੋਣਾ ਹੋਵੇ, ਤੇ ਫਿਰ ਤੁਹਾਡੀਆਂ ਇੱਦਾਂ ਦੀਆਂ ਵੀਡੀਓ ਤੁਹਾਨੂੰ ਪਰੇਸ਼ਾਨ ਕਰਦੀਆਂ ਨੇ। ਜਿਹੜੀ ਚੀਜ਼ ਇੱਕ ਵਾਰੀ ਇੰਟਰਨੈਟ ਦੇ ਉੱਪਰ ਆ ਗਈ, ਉਹ ਕਦੀ ਵੀ ਡਿਲੀਟ ਨਹੀਂ ਹੋ ਸਕਦੀ। ਆਪਣੇ ਆਪ ਨੂੰ ਤਰਾਸ਼ੋ, ਆਪਣੇ ਬੱਚਿਆਂ ਨੂੰ ਹੌਸਲਾ ਦਿਓ, ਉਹ ਡਿਪਰੈਸ਼ਨ ਦੇ ਵਿੱਚ ਨਾ ਜਾਣ। ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਕੰਮ ਸਿੱਖ, ਕੋਈ ਨਾ ਕੋਈ ਕੰਮ ਸਿੱਖ ਕੇ ਜਾ, ਕਿਸੇ ਨਾ ਕਿਸੇ ਮੁਲਕ ਦੇ ਵਰਕ ਪਰਮਿਟ ਦੇ ਉੱਪਰ ਜਾ।
ਕੁਕਿੰਗ ਦੇ ਬਹੁਤ ਜ਼ਿਆਦਾ ਡਿਮਾਂਡ ਆ ਸ਼ੇਫਾਂ ਦੀ ਯੂਰਪ ਦੇ ਸਾਰੇ ਮੁਲਕਾਂ ਦੇ ਵਿੱਚ। ਜਰਮਨ ਦੇ ਜਿੰਨੇ ਵੀ ਪੰਜਾਬੀਆਂ ਦੇ ਰੈਸਟੋਰੈਂਟ ਨੇ, ਉਹ ਸਾਰੇ ਗੜਵਾਲ ਤੋਂ ਉਹਨਾਂ ਸ਼ੇਫਾਂ ਨੂੰ ਮੰਗਾਉਂਦੇ ਨੇ, ਯਾਨੀ ਕਿ ਆਪਾਂ ਜੇ ਕਹਾਂ ਤੇ ਹਲਵਾਈ, ਕੁੱਕ ਉੱਥੋਂ ਆਉਂਦੇ ਨੇ, ਜਿਨ੍ਹਾਂ ਨੂੰ ਵਧੀਆ ਪ੍ਰੋਫੈਸ਼ਨਲ ਖਾਣੇ ਬਣਾਉਣੇ ਆਉਂਦੇ ਨੇ ਤੇ ਉਹਨਾਂ ਨੇ ਰੈਸਟੋਰੈਂਟਾਂ ਦੇ ਵਿੱਚ ਕੰਮ ਕੀਤਾ ਹੁੰਦਾ, ਉਹਨਾਂ ਦੇ ਕੋਲੇ ਪਰਮਿਸ਼ਨਾਂ, ਉਹਨਾਂ ਦੇ ਕੋਲੇ ਐਕਸਪੀਰੀਅੰਸ ਹੁੰਦਾ ਆ ਤੇ ਉਹਨਾਂ ਦੀਆਂ ਪਰਮਿਸ਼ਨਾਂ ਇੱਥੇ ਜਰਮਨ ਵਾਲੇ ਲੋਕੀ, ਰੈਸਟੋਰੈਂਟਾਂ ਵਾਲੇ ਲੈ ਕੇ ਦਿੰਦੇ ਨੇ ਤੇ ਉੱਥੋਂ ਵੀਜ਼ਾ ਲੱਗ ਕੇ, ਸਿਰਫ ਐਮਬੈਸੀ ਫੀਸ ਲੱਗਦੀ ਆ ਤੇ ਉੱਥੋਂ ਉਹ ਇੱਥੇ ਆ ਜਾਂਦੇ। ਸਿਰਫ 50,000 ਰੁਪਏ ਦੇ ਵਿੱਚ ਖਰਚਾ ਆਉਂਦਾ ਆ। 50,000 ਤੁਸੀਂ ਟਿਕਟ ਲਾ ਲਓ, 25,000 ਐਮਬੈਸੀ ਦਾ ਲਾ ਲਓ, 75,000 ਰੁਪਈਆ ਖਰਚਾ ਆਉਂਦਾ ਆ। ਤੇ ਇੱਥੇ ਆਉਂਦੇ ਦੀ ਤਨਖਾਹ ਪਤਾ ਕਿੰਨੀ ਹੁੰਦੀ ਆ? 1400 ਯੂਰੋ, 1500 ਯੂਰੋ ਸਟਾਰਟਿੰਗ ਤਨਖਾਹ ਮਿਲਦੀ ਆ। ਲਗਾ ਲਓ ਇੰਡੀਆ ਦਾ 1.25 ਲੱਖ ਰੁਪਇਆ ਆਉਂਦਿਆਂ ਨੂੰ ਮਿਲ ਜਾਂਦਾ ਆ। ਕੀ ਤੁਸੀਂ ਕੰਮ ਨਹੀਂ ਸਿੱਖ ਸਕਦੇ ਕੁਕਿੰਗ ਦਾ? ਸਿੱਖ ਲਓ ਯਾਰ ਕੁਕਿੰਗ ਦਾ ਕੰਮ। ਇੰਨੇ ਜ਼ਿਆਦਾ ਹੋਟਲ ਨੇ, ਇੰਨੇ ਜ਼ਿਆਦਾ ਢਾਬੇ ਨੇ, ਉੱਥੇ ਲਾ ਲਓ 6 ਮਹੀਨੇ, ਸਾਲ, 2 ਸਾਲ ਉੱਥੇ ਲਾ ਲਓ, ਕੰਮ ਸਿੱਖੋ, ਤੰਦੂਰ ਦਾ ਸਿੱਖ ਲਓ ਕੰਮ, ਜਾਂ ਉੱਥੇ ਆਪਣਾ ਬਟਰ ਚਿਕਨ ਬਣਾਉਣੇ ਸਿੱਖ ਲਓ, ਪਾਲਕ ਪਨੀਰ ਬਣਾਉਣੇ ਸਿੱਖ ਲਓ। ਕੋਈ ਸ਼ਰਮ ਨਹੀਂ ਹੈਗੀ ਇਹਦੇ ਵਿੱਚ ਕੁਕਿੰਗ ਦਾ ਕੋਈ ਕੰਮ ਸਿੱਖਣਾ, ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਇਸ ਚੀਜ਼ ਨੂੰ ਪ੍ਰੋਫੈਸ਼ਨਲ ਤੌਰ ਤੇ YouTube ਦੇ ਚੈਨਲ ਵੀ ਬਣਾਏ ਨੇ, ਕੁਕਿੰਗ ਦਾ ਕੰਮ ਸਿਖਾਉਂਦੇ ਵੀ ਨੇ ਤੇ ਵਧੀਆ ਪੈਸੇ ਕੁਕਿੰਗ ਦੀਆਂ ਰੈਸਪੀਆਂ ਤੋਂ ਬਣਾ ਵੀ ਰਹੇ ਨੇ। ਇਹ ਇੱਕ ਬਹੁਤ ਵਧੀਆ ਬਿਜ਼ਨਸ ਆ। ਜੇਕਰ ਤੁਹਾਨੂੰ ਕੰਮ ਆਉਂਦਾ, ਤੁਸੀਂ ਇੱਕ ਕਹਿ ਸਕਦੇ ਹਾਂ ਕਿ ਕੰਮ ਸਿੱਖਦੇ ਹੋ, ਸਕਿੱਲ ਤੁਹਾਡੇ ਅੰਦਰ ਇੱਕ ਆ ਜਾਂਦੀ ਆ ਤੇ ਤੁਸੀਂ ਆਪਣੇ ਆਪ ਦੇ ਵਿੱਚ ਇਹ ਮਹਿਸੂਸ ਕਰਦੇ ਆ ਕਿ ਹਾਂ, ਮੇਰੇ ਕੋਲ ਮੈਨੂੰ ਕੋਈ ਕੰਮ ਆਉਂਦਾ ਆ। ਤੁਸੀਂ ਉਸ ਦੇ ਰਿਲੇਟਡ ਫਿਰ ਕੰਮ ਜਿਹੜਾ ਆ ਲੱਭਦੇ ਹੋ ਤੇ ਤੁਹਾਨੂੰ ਕੰਮ ਵੀ ਮਿਲ ਜਾਂਦਾ ਤੇ ਬਾਹਰਲੇ ਮੁਲਕਾਂ ਤੋਂ ਸਪਾਂਸਰਾਂ ਵੀ ਆਉਂਦੀਆਂ ਨੇ। ਸਪਾਂਸਰਾਂ ਇਕੱਲੇ ਯੂਰਪ ਤੋਂ ਨਹੀਂ ਆਉਂਦੀਆਂ ਕੁੱਕਾਂ ਨੂੰ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਦੁਬਈ ਵਰਗੇ ਮੁਲਕਾਂ ਦੇ ਵਿੱਚ, ਫਰਾਂਸ, ਜਰਮਨੀ, ਸਪੇਨ, ਹਰ ਇੱਕ ਮੁਲਕ ਦੇ ਵਿੱਚ ਡਿਮਾਂਡ ਹੀ ਡਿਮਾਂਡ ਆ, ਜੇਕਰ ਤੁਹਾਨੂੰ ਵਧੀਆ ਕੰਮ ਆਉਂਦਾ ਆ। ਕਿਉਂਕਿ ਜਿਹੜਾ ਬੰਦਾ ਪੰਜਾਬੀ ਆ ਹੁਣ ਉਹ ਗੜਵਾਲੀਆਂ ਤੋਂ ਅੱਕ ਚੁੱਕੇ ਆ ਜਿਹੜੇ ਜਰਮਨ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਉਹ ਆਉਂਦੇ ਆ ਤੇ ਇਹਨਾਂ ਦਾ ਗਰੁੱਪ ਬਹੁਤ ਸਟਰੋਂਗ ਬਣ ਗਿਆ, ਹੁਣ ਗੜਵਾਲੀ ਬਹੁਤ ਆ ਗਏ ਆ ਤੇ ਇਹ 6 ਮਹੀਨੇ ਸਾਲ ਲਾਉਂਦੇ ਆ ਤੇ ਉਦੋਂ ਬਾਅਦ ਇਹ ਭੱਜ ਜਾਂਦੇ ਆ ਰੈਸਟੋਰੈਂਟਾਂ ਤੋਂ। ਜੇਕਰ ਕੋਈ ਆਪ ਦਾ ਬੰਦਾ ਪੰਜਾਬੀ ਹੋਵੇਗਾ, ਤੁਹਾਨੂੰ ਪੇਪਰ ਭੇਜੇਗਾ, ਚਲੋ ਇੱਕ ਭਰੋਸੇ ਤੇ ਬੰਦਾ ਰਲ ਮਿਲ ਕੇ ਜਿਹੜਾ ਇਹ ਕੰਮ ਕਰੀ ਜਾਂਦਾ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਦਾ ਭਲਾ ਹੋਵੇ। ਭਾਈ, ਮੀਡੀਆ ਦੇ ਵਿੱਚ ਨਾ ਆਓ, ਨਾ ਆਪਣਾ ਜਲੂਸ ਕੱਢੋ। ਬਹੁਤ ਬਹੁਤ ਸ਼ੁਕਰੀਆ।